ਤੁਹਾਡੇ ਸਰੀਰ ਦੇ ਉੱਤੇ ਜੇ ਕਿਸੇ ਵੀ ਕਿਸਮ ਦੀ ਕੋਈ ਅਲਰਜੀ ਹੋ ਗਈ ਜਾਂ ਖੁਰਕ ਹੋ ਗਈ ਤਾਂ ਕਣਕ ਦੇ ਦਾਣੇ ਬਿਲਕੁਲ ਜੜੋਂ ਹੀ ਖਤਮ ਕਰ ਦੇਣਗੇ ਜੀ। ਪੁਰਾਣੇ ਬਜ਼ੁਰਗਾਂ ਦਾ ਦੇਸੀ ਨੁਕਤਾ ਹੈ। ਕਈ ਵਾਰੀ ਹੁੰਦਾ ਕੀ ਆਪਾਂ ਨੂੰ ਕਿਸੇ ਤੋਂ ਅਲਰਜੀ ਹੋ ਜਾਂਦੀ ਹੈ, ਕਿਸੇ ਦੇ ਕੱਪੜਿਆਂ ਤੋਂ ਜਾਂ ਕਿਸੇ ਦੇ ਹੱਥ ਲੱਗਣ ਨਾਲ ਜਾਂ ਕਿਸੇ ਨੂੰ ਵੈਸੇ ਹੀ ਕੋਈ ਖੁਰਕ ਦੀ ਦਿੱਕਤ ਹੁੰਦੀ ਹੈ। ਜੇ ਤੁਸੀਂ ਦਵਾਈਆਂ ਵੀ ਲੈ ਲੈ ਕੇ ਅੱਕ ਗਏ, ਟੀਕੇ ਗੋਲੀਆਂ ਤੋਂ ਅੱਕ ਗਏ, ਸਾਰੇ ਤੁਸੀਂ ਟਰੀਟਮੈਂਟ ਕਰਵਾ ਲਏ, ਤਾਂ ਤੁਹਾਨੂੰ ਆਹ ਕਣਕ ਦੇ ਦਾਣਿਆਂ ਨਾਲ ਇੱਕ ਦੇਸੀ ਜਿਹਾ ਨੁਕਤਾ ਤਿਆਰ ਕਰਕੇ ਦੇਵਾਂਗੇ। ਇਹਨੂੰ ਤੁਸੀਂ ਇੱਕ ਹਫ਼ਤਾ ਵਰਤ ਲਓ। ਜਿੱਥੇ ਵੀ ਤੁਹਾਡੀ ਸਕਿਨ ਦੇ ਉੱਤੇ, ਤੁਹਾਡੀ ਚਮੜੀ ਦੇ ਉੱਤੇ ਕਿਤੇ ਖੁਰਕ ਹੈ, ਕਿਤੇ ਅਲਰਜੀ ਹੈ, ਤੁਹਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਜਦੋਂ ਖੁਰਕ ਲੈਂਦੇ ਹਾਂ ਨਾਲ ਦੀ ਨਾਲ ਧੱਫੜ ਜਿਹੇ ਉੱਠ ਖੜ੍ਹਦੇ ਨੇ, ਸਕਿਨ ਰੈੱਡ ਹੋ ਜਾਂਦੀ ਹੈ ਜਾਂ ਖੁਰਕ ਹੋਣੋਂ ਨਹੀਂ ਹਟਦੀ, ਤਾਂ ਤੁਸੀਂ ਉਹਦੇ ਵਾਸਤੇ ਇਹ ਦੇਸੀ ਨੁਕਤਾ ਵਰਤਣਾ। ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਣਗੀਆਂ, ਇਹ ਵੀ ਪ੍ਰੋਪਰ ਪੂਰੀ ਵੀਡੀਓ ਐਂਡ ਤੱਕ ਦੇਖ ਕੇ ਅੱਗੇ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਜਿਹੜੇ ਲੋਕ ਖੁਰਕ ਤੋਂ, ਅਲਰਜੀ ਤੋਂ ਪਰੇਸ਼ਾਨ ਨੇ, ਦਵਾਈਆਂ ਲੈ ਲੈ ਕੇ ਅੱਕ ਗਏ, ਬਹੁਤ ਜ਼ਿਆਦਾ ਪੈਸੇ ਵੀ ਖਰਾਬ ਕਰਤੇ, ਸਮਾਂ ਵੀ ਖਰਾਬ ਕਰਤਾ, ਫਿਰ ਵੀ ਉਹ ਠੀਕ ਨਹੀਂ ਹੋ ਰਹੇ, ਉਹਨਾਂ ਵਾਸਤੇ ਬਿਲਕੁਲ ਜ਼ਬਰਦਸਤ ਤੇ ਪੱਕਾ ਤਰੀਕਾ ਇਹ। ਕਰਨਾ ਕੀ ਹੈ ਜੀ, ਜਿੰਨੀ ਕੁ ਆਪਾਂ ਨੇ ਕਣਕ ਲਈ ਹੈ, ਸਭ ਤੋਂ ਪਹਿਲਾਂ ਤਾਂ ਜਿਹੜੇ ਤਵੇ ਦੇ ਉੱਤੇ ਆਪਾਂ ਰੋਟੀਆਂ ਬਣਾਉਂਦੇ ਹੁੰਦੇ ਆ, ਉਹਦੇ ਉੱਤੇ ਤੁਸੀਂ ਕਣਕ ਨੂੰ ਸਿੱਟ ਲਓ। ਤਵੇ ਨੂੰ ਚੰਗੇ ਤਰੀਕੇ ਨਾਲ ਧੋ ਲਿਓ ਪਹਿਲਾਂ, ਇੰਨਾ ਥੋੜ੍ਹਾ ਜਿਹਾ ਖਿਆਲ ਰੱਖਿਓ, ਠੀਕ ਹੈ। ਚੰਗੇ ਤਰੀਕੇ ਨਾਲ ਰਗੜ ਕੇ ਤਵੇ ਨੂੰ ਧੋ ਕੇ ਉਸ ਤੋਂ ਬਾਅਦ ਕਣਕ ਉਹ 'ਤੇ ਸਿੱਟ ਲਿਓ ਤੇ ਕਣਕ ਨੂੰ ਚੰਗੇ ਤਰੀਕੇ ਨਾਲ ਕਾਲਾ ਕਰ ਲੈਣਾ ਬਿਲਕੁਲ। ਇਹਨੂੰ ਆਪਾਂ ਨੇ ਸਾੜ ਲੈਣਾ, ਕਹਿਣ ਦਾ ਭਾਵ ਇਹਨੂੰ ਇਕੱਲਾ ਭੁੰਨਣਾ ਨਹੀਂ, ਇਹਨੂੰ ਬਿਲਕੁਲ ਆਪਾਂ ਨੇ ਸਾੜ ਲੈਣਾ ਚੰਗੇ ਤਰੀਕੇ ਨਾਲ। ਉਨੇ ਟਾਈਮ ਤੱਕ ਇਹਨੂੰ ਆਪਾਂ ਨੇ ਸਾੜਦੇ ਰਹਿਣਾ, ਪਕਾਉਂਦੇ ਰਹਿਣਾ, ਜਿੰਨੇ ਟਾਈਮ ਤੱਕ ਇਹ ਕਾਲੀ ਨਾ ਹੋ ਜਾਏ ਜਮਾਂ। ਇਸ ਤੋਂ ਬਾਅਦ ਜਿਹੜਾ ਆਪਣੇ ਘਰੇ ਜੀ ਕੁੰਡਾ ਹੁੰਦਾ ਚਟਨੀ ਵਗੈਰਾ ਰਗੜਨ ਵਾਲਾ, ਜੇ ਤਾਂ ਉਹ ਹੈਗਾ ਤਾਂ ਜ਼ਿਆਦਾ ਬੈਟਰ ਹੈ। ਕਈ ਵਾਰੀ ਸ਼ਹਿਰਾਂ ਦੇ ਵਿੱਚ ਕੁੰਡੇ ਸੋਟੇ ਬਹੁਤ ਘੱਟ ਹੀ ਵਰਤੇ ਜਾਂਦੇ ਨੇ, ਘੱਟ ਹੀ ਹੁੰਦੇ ਨੇ। ਤਾਂ ਤੁਸੀਂ ਕਰਨਾ ਕੀ ਹੈ, ਜਾਂ ਤਾਂ ਕੋਈ ਕੱਪੜਾ ਲੈ ਲਓ, ਠੀਕ ਹੈ, ਕੱਪੜੇ ਦੇ ਵਿੱਚ ਇਹ ਭੁੰਨੇ ਹੋਏ ਕਣਕ ਦੇ ਦਾਣੇ ਪਾ ਕੇ ਉੱਪਰੋਂ ਕਿਸੇ ਚੀਜ਼ ਨਾਲ ਕੁੱਟ ਲਓ, ਜਾਂ ਫਿਰ ਚੁੱਪ ਕਰਕੇ ਕੀ ਕਰੋ, ਜੇ ਤੁਹਾਡੇ ਘਰੇ ਮਿਕਸੀ ਜੂਸਰ ਦਾ ਕੋਈ ਵੀ ਛੋਟਾ ਵੱਡਾ ਕੋਈ ਜੱਗ ਪਿਆ, ਉਹਦੇ ਵਿੱਚ ਸਿੱਟ ਲਓ ਇਹਨੂੰ, ਉਹ ਵੀ ਇਹਦਾ ਪਾਊਡਰ ਬਣਾ ਦੂਗਾ। ਬਸ ਕੁੱਲ ਮਿਲਾ ਕੇ ਜਮਾਂ ਆਪਾਂ ਨੇ ਚੰਗੇ ਤਰੀਕੇ ਨਾਲ ਇਹਦਾ ਬਰੀਕ ਬਰੀਕ ਪਾਊਡਰ ਬਣਾਉਣਾ, ਓਨੇ ਟਾਈਮ ਤੱਕ ਇਹਨੂੰ ਰਗੜਨਾ ਜਿੰਨੇ ਟਾਈਮ ਤੱਕ ਇਹ ਬਿਲਕੁਲ ਬਰੀਕ ਬਰੀਕ ਮਹੀਨ ਬਿਲਕੁਲ ਪਾਊਡਰ ਦੇ ਵਿੱਚ ਤੁਹਾਡਾ ਤਬਦੀਲ ਨਹੀਂ ਹੁੰਦਾ ਹੈਗਾ। ਆਪਾਂ ਕੁੰਡੇ ਸੋਟੇ ਨਾਲ ਹੀ ਕਰ ਲਾਂਗੇ ਕਿਉਂਕਿ ਆਪਣੇ ਕੋਲੇ ਪਿਆ ਮਿਕਸੀ 'ਚ ਕਾਹਨੂੰ ਮੱਥਾ ਮਾਰਨਾ। ਇਸ ਤਰੀਕੇ ਦਾ ਇਹ ਬਿਲਕੁਲ ਆਪਾਂ ਨੇ ਪਾਊਡਰ ਬਣਾ ਲੈਣਾ। ਪਾਊਡਰ ਇਹ ਉਸ ਟਾਈਮ 'ਤੇ ਵਧੀਆ ਬਣੂਗਾ ਜਦੋਂ ਕਣਕ ਤੁਸੀਂ ਚੰਗੇ ਤਰੀਕੇ ਨਾਲ ਸਾੜ ਲਈ। ਜੇ ਕਣਕ ਵਿੱਚੋਂ ਜਾਂ ਹਲਕੀ ਫੁਲਕੀ ਕੱਚੀ ਰਹਿ ਗਈ, ਫਿਰ ਪਾਊਡਰ ਸਹੀ ਨਹੀਂ ਬਣਦਾ। ਇਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਕੌਲੀ ਦੇ ਵਿੱਚ ਕੱਢ ਲਓ। ਫਿਰ ਆਪਾਂ ਨੂੰ ਚਾਹੀਦਾ ਜੀ ਚੂਨਾ। ਇਹ ਉਹ ਚੂਨਾ ਜੀ ਜਿਹੜਾ ਜਰਦੇ ਦੇ ਵਿੱਚ ਆਉਂਦਾ ਹੁੰਦਾ, ਡਾਇਰੈਕਟ ਵੀ ਤੁਹਾਨੂੰ ਮਿਲ ਜੂਗਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਜਰਦੇ ਦੀ ਪੁੜੀ ਖਰੀਦਣੀ ਹੈ, ਚੂਨਾ ਵੈਸੇ ਵੀ ਮਿਲ ਜਾਂਦਾ। ਇੰਨਾ ਕੁ ਤੁਸੀਂ ਚੂਨਾ ਪਾ ਲਓ ਤੇ ਵਿੱਚ ਪਾ ਲਓ ਇਹਦੇ ਸਰ੍ਹੋਂ ਦਾ ਤੇਲ, ਤੇ ਇਹ ਚੀਜ਼ਾਂ ਨੂੰ ਹੁਣ ਤਿੰਨਾਂ ਨੂੰ ਚੰਗੇ ਤਰੀਕੇ ਨਾਲ ਤੁਸੀਂ ਮਿਕਸ ਕਰ ਲਓ। ਚੰਗੇ ਤਰੀਕੇ ਨਾਲ ਬਿਲਕੁਲ ਤੁਸੀਂ ਇਹਨੂੰ ਇੱਕ ਮਿੱਕ ਕਰ ਲਓ, ਠੀਕ ਹੈ। ਇਸ ਤੋਂ ਬਾਅਦ ਇਹਨੂੰ ਤੁਸੀਂ ਸਟੋਰ ਕਰਕੇ ਜਾਂ ਤਾਂ ਕਿਸੇ ਕੰਚ ਦੇ ਭਾਂਡੇ 'ਚ ਜਾਂ ਐਵੇਂ ਦੀ ਐਵੇਂ ਕੌਲੀ 'ਚ ਜਾਂ ਕਿਸੇ ਹੋਰ ਡੱਬੀ ਦੇ ਵਿੱਚ ਪੈਕ ਕਰਕੇ ਰੱਖ ਲਓ। ਫਿਰ ਤੁਸੀਂ ਕਰਨਾ ਕੀ ਹੈ ਜੀ, ਜਦੋਂ ਤੁਹਾਨੂੰ ਲੱਗਦਾ ਕਿ ਹੁਣ ਮੈਂ ਸੌਣਾ, ਸੌਣ ਵੇਲੇ ਇਹ ਕੰਮ ਕਰਨਾ, ਜਦੋਂ ਤੁਸੀਂ ਖਾਣਾ ਪਾਣੀ ਖਾ ਲਿਆ, ਮੰਜੇ ਬਿਸਤਰੇ 'ਤੇ ਤੁਸੀਂ ਪੈ ਗਏ, ਠੀਕ ਹੈ, ਤੁਸੀਂ ਸੌਣਾ ਜਦੋਂ, ਉਸ ਟਾਈਮ ਤੁਹਾਨੂੰ ਇਸ ਤਰੀਕੇ ਨਾਲ ਸਕਿੰਨ ਦੇ ਉੱਤੇ ਲਗਾਉਣਾ ਤੁਸੀਂ ਤੇ ਚੰਗੇ ਤਰੀਕੇ ਨਾਲ ਘੱਟੋ ਘੱਟ ਦਸ ਮਿੰਟ ਵਾਸਤੇ ਜਿੱਥੇ ਤੁਹਾਡੇ ਖੁਰਕ ਐਲਰਜੀ ਉੱਥੇ ਇਹਦੀ ਮਾਲਿਸ਼ ਕਰਨੀ ਹੈ, ਇਹਨੂੰ ਵਿੱਚ ਰਚਾਉਣਾ ਬਿਲਕੁਲ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਚਾਹੇ ਤਾਂ ਤੁਸੀਂ ਕੱਪੜੇ ਨਾਲ ਸਾਫ਼ ਕਰ ਦਿਓ, ਚਾਹੇ ਤੁਸੀਂ ਗਰਮ ਪਾਣੀ ਨਾਲ ਧੋ ਲਓ। ਇੱਕ ਹਫ਼ਤਾ ਕਰਕੇ ਦੇਖੋ, ਖੁਰਕ ਐਲਰਜੀ ਜੜੋਂ ਖਤਮ ਹੋ ਜੂ। ਪੁਰਾਣੇ ਬਜ਼ੁਰਗਾਂ ਦਾ ਦੇਸੀ ਨੁਕਤਾ।